ਆਏ ਹਾਏ,
ਹਾਂ ਆ ਬੌਲਾ।
ਇਹ ਬਹੁਤ ਵਧੀਆ ਕਾਪੀ ਕਰਦਾ ਮੁੰਡਾ।
ਨੀ ਪੈਂਦਾ ਜਦੋਂ ਸਟੇਰਿੰਗ ਫੜ ਕੇ, ਦਿਲ ਤਰੁੰਦਾ ਹੌਂਕੇ ਭਰ ਕੇ, ਤੈਨੂੰ ਯਾਦ ਰਕਾਨੇ ਕਰਕੇ, ਤੈਨੂੰ ਯਾਦ ਰਕਾਨੇ ਕਰਕੇ, ਗੇਰ ਗੱਡੀ ਦਾ ਲਾਵਾਂ ਨੀ। ਚੱਲ ਮੈਂ ਜਿੱਥੇ ਆਖੇ ਤੈਨੂੰ ਛੱਡ ਕੇ ਆਵਾਂ ਨੀ।
ਨਾ ਨਾ ਬੰਤ ਵੀਰੇ, ਆਪਾਂ ਖੁੱਲ ਕੇ ਗੱਲਾਂ ਬਾਤਾਂ ਕਰਾਂਗੇ ਘੈਂਟ ਜ਼ਿੰਦਗੀ ਦੀਆਂ।
ਆਪਾਂ ਉਹੀ ਮੈਂ ਤੁਹਾਨੂੰ ਕਹਿਣਾ, ਆਪਾਂ ਮਾੜਾ ਡਿਸਕਸ ਕਰ ਅੱਜ ਬਹਿ
ਦੱਸੋ ਕੋਈ ਦਿੱਕਤ ਨਹੀਂ। ਮੈਂ ਮੈਂ ਕੋਈ ਨਹੀਂ, ਦੱਸੋ, ਮੈਂ ਆਪਣੀ ਤਿਆਰੀ ਕਰਦਾ।
ਜਿੱਦਾਂ ਆਪਾਂ ਨਾ ਫੈਮਿਲੀ ਦੇ ਰਿਲੇਟਡ
ਗੱਲ ਕਰਨੀ ਨਹੀਂ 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 ਕੋਈ
ਇੱਕ ਆਪਾਂ ਉਹਨਾਂ ਦੇ ਕੋਈ ਪ੍ਰਤੀ
ਉਹ ਨਹੀਂ ਕੋਈ ਗੱਲ। ਮੈਂ ਆਪਾਂ ਮੈਂ ਤੁਹਾਨੂੰ ਦੱਸਦਾ ਮੈਂ ਤੁਹਾਨੂੰ ਦੱਸਦਾ
ਜਿਹੜਾ ਜ਼ਿੰਦਗੀ ਦਾ ਕਿੱਸਾ ਜਿਹੜਾ ਮਰਜ਼ੀ ਪੁੱਛ।
ਮੈਂ ਤੁਹਾਨੂੰ ਦੱਸਦਾ ਬ੍ਰਦਰ, ਆਪਾਂ ਨਾਮ ਕਿਸੇ ਦਾ ਵੀ ਨਹੀਂ ਲੈਣਾ।
ਨਾ ਨਾ।
ਲਓ ਵੀ ਬੰਤ ਦਾ ਆਏ ਨੇ ਅੱਜ ਇੰਟਰਵਿਊ ਕਰਨ। ਮੋਟੂ ਹੋਰੀ ਪਿਆਰੇ ਨੇ ਠੰਡੇ।
ਇੱਕ ਗਲਾਸ ਦਾ ਘੋਲੇ ਪਹਿਲਾਂ ਹੀ ਭੈਣ ਦੀ ਮੁੱਕ ਜੇ ਹੈ।
ਮੋਟੂ ਕਹਿੰਦਾ ਇੱਕ ਗਲਾਸ ਲੁਕੋ ਦੇਣੇ ਆ ਪਹਿਲਾਂ, ਇਹਦੇ ਭੁੱਲ ਜੇ ਆ ਕਿਤੇ ਮੁੱਕ ਜੇ।
ਬਾਈ ਕਿਤੇ ਬਈ ਹੋਵੇ ਮੁੱਕ ਜੇ ਕਿਤੇ ਹਨਾ, ਆਪਣੇ ਸਰੀਰ ਨੂੰ ਔਖਾ ਹੋ ਜਾਂਦਾ ਫਿਰ।
ਹਾਂ, ਇੱਕ ਬੋਤਲ ਕਹਿੰਦੇ ਇੱਕ ਸਾਹ ਚ ਪੀ ਜਾਂਦਾ ਇਹ, ਦੋ ਲੀਟਰ ਵਾਲੀ। ਹੋਰ ਬਈ ਕਿਵੇਂ?
ਵਧੀਆ ਬਾਈ, ਬੰਤ ਬਾਈ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ
ਲੈ ਬਾਈ ਠੰਡਾ ਪੀ ਲੈ
ਵਧੀਆ ਲੱਗਿਆ?
ਪੂਰਾ।
ਏਦੂ ਬਾਅਦ ਏਦੂ ਵੀ ਵਧੀਆ ਲੱਗੂ।
ਦਿਲ ਖੁੱਲਾ ਇਨਸਾਨ ਹੈ।
ਕਦੋਂ ਮਰਜ਼ੀ ਆਓ, ਖੁੱਲੇ ਸੱਦੇ ਨੇ,
ਆ ਫੋਨ ਸਾਇਲੈਂਟ ਕਰ ਲਿਓ ਵੀਰੇ ਤੁਹਾਡੇ ਯਾਰ।
ਕੋਈ ਚੱਕਰ ਹੀ ਨਹੀਂ ਬਈ।
ਪੀਓ ਪੀਓ ਪੀਓ।
ਇਹਨੇ ਇੱਕ ਗਲਾਸ ਲੁਕੋਤਾ ਆਪਦਾ ਪਹਿਲੀ ਐ ਓਏ, ਇੱਕ ਗਲਾਸ ਕਹਿੰਦਾ ਲੁਕੋਦਾ ਪਹਿਲੀ।
ਬੰਦ ਲੁੱਕ ਦਿਓ। ਦੇਖ ਆਪਣਾ ਮੇਜਰ ਫਰੇਮ ਉਹ ਜਿੰਨਾ ਉਹ ਉਹ ਵਿਊ ਹੋਊਗਾ ਤੇ ਯਾਰ ਉਰੇ
ਕੈਮਰਾ ਸੈੱਟ ਕਰ ਰਹੇ ਨੇ ਬਾਈ ਹੋਰੀ।
ਇਹ ਏਰੀਆ ਨੂੰ ਫਰੇਮ ਸੈੱਟ ਕਰ।
ਦੋ ਬਾਅਦ ਚੱਲਣਾ ਇੰਟਰਵਿਊ।
ਆ ਕੁਰਸੀਆਂ ਚੱਕ ਲੈ ਜਾਂ ਕੁਰਸੀਆਂ ਲਈ ਵੱਡੇ।
ਕਿਹੜਾ ਚੈਨਲ ਆ ਬਾਈ?
ਸਨ ਪੰਜਾਬ ਟੀਵੀ ਬਾਬਾ ਜੀ,
ਕਿਹੜਾ?
ਸਨ ਪੰਜਾਬ ਟੀਵੀ।
ਸਨ ਪੰਜਾਬ ਟੀਵੀ।
ਸਨ ਪੰਜਾਬ ਟੀਵੀ ਤੇ ਇੰਟਰਵਿਊ ਕਿੱਦੇ ਆਜੂ ਬਾਈ?
ਬਸ ਐ ਮਨੇ ਪੰਜ ਕੁ ਦਿਨਾਂ ਦੇ ਵਿੱਚ ਵਿੱਚ ਪਾ ਦੇਣੀ ਬਾਅਦ ਚ ਦੇਖ ਲਓ।
ਪੰਜ ਇੱਕ ਦਿਨਾਂ ਦੇ ਵਿੱਚ ਇੰਟਰਵਿਊ ਆ ਜਾਊਗਾ, ਦੇਖ ਸਕਦੇ ਹੋ ਤੁਸੀਂ। ਸਾਡਾ ਬਲੌਗ ਤਾਂ ਚੱਲ ਇਹ ਇੱਕ ਅੱਧੇ ਦਿਨ ਚ ਹੀ ਪੈ ਜਾਊਗਾ। ਬਸ ਇਦੋਂ ਬਾਅਦ ਤੁਸੀਂ ਤਿੰਨ ਕੁ ਦਿਨ ਲਾ ਲਿਓ, ਇਦੋਂ ਬਾਅਦ ਇੰਟਰਵਿਊ ਦੇਖ ਸਕਦੇ ਹੋ।
ਲਾ ਦੇ ਰਿਕਾਰਡਿੰਗ। ਫੇਸਬੁੱਕ ਥੋੜੀ ਹੈ ਇਧਰ ਲਾਈ ਵੀ, ਇਧਰ ਲੱਗੀ ਹੋਈ ਰਿਕਾਰਡਿੰਗ। ਇਹਦਾ ਸਾਰਾ ਕੁਝ ਓਕੇ, ਇਧਰ ਕੁਝ ਨਹੀਂ ਛੇੜ ਲੋੜ ਆਪਾਂ ਆ ਰਿਕਾਰਡਿੰਗ ਲਾ।
ਹਾਂ ਬਾਈ ਹੋਰ ਨਾ ਨਾ ਵੀਰੇ ਪੀ ਲੈ, ਦੇਖ ਲੈ
ਹੈ
ਆ ਮੇਰਾ
ਆ ਐਨੇ ਇੰਨਾ ਪ੍ਰੇਮ ਆ ਰਿਹਾ ਦੇ ਸਾਰੇ ਮੈਂ ਦੇ ਆ ਸਾਰੇ
ਤੇਰਾ ਹੀ ਆ, ਤੂੰ ਝੁਲਸਲਾ
ਤਾਂ ਤੂੰ ਪੀਣਾ, ਤੂੰ ਪੀ ਲਾ।
ਬੋਤਲ ਹੈਗੀ ਮੇਰੇ।
ਸਾਰੇ।
ਬੰਦ ਹੈ ਕਰ ਰਿਕਾਰਡਿੰਗ ਲਾ, ਰਿਕਾਰਡਿੰਗ ਲਾ, ਇਧਰ ਰਿਕਾਰਡਿੰਗ ਲੱਗੀ ਹੋਈ ਹੈ, ਠੀਕ ਹੈ ਨਾ? ਇਹ ਕਹਿੰਦੇ ਮੇਰੇ ਤਾਂ ਫੋਕਸ ਲੌਕ ਕਰ ਦਿਓ ਉਂਗਲ ਨਾਲ।
ਬਾਜ ਤੁਹਾਨੂੰ ਬਈ ਜ਼ਿਆਦਾ ਆਉਂਦੀ ਮੋਟਰ।
ਨਾ ਨਾ, ਕਰਨੀ ਹੈ ਬੰਦ ਕਰ ਦੋ ਯਾਰ।
ਮੱਲੀ, ਟਾਈਮ ਕਿੰਨਾ ਹੋ ਗਿਆ?
ਭਈਆ ਕਰਨੀ ਹੈ ਬੰਦ ਕਰ ਹੀ ਦੋ ਚਾਹੇ।
ਕਰ ਦੇਣਾ ਕੋਈ ਨਾ, ਤੂੰ ਦੇਖ ਲੈ ਕਿਰਾਂ ਜੇ ਬਾਤ ਸਹੀ ਆਉਂਦੀ ਆ।
ਕਰ ਦੋ।
ਇੱਕ ਚਾਲੀ ਹੋ ਗਈ।
ਉਹ ਕਰੀ ਮੋਟਰ ਬੰਦ ਓਏ,
ਨਾ ਨਾ, ਆਪਾਂ ਗੋਦੇ ਆ।
ਹੈ ਲੌਂਗ ਪ੍ਰੈਸ ਕਰਕੇ ਰੱਖੋ।
ਲਾਲ ਤਾਂ ਹੋਊਗੀ ਓਏ।
ਪਹਿਲਾਂ ਆਟੋਮੈਟਿਕ ਕੱਟਦੀ। ਹਾਂ ਬਈ, ਹਾਂ
ਇੰਜਨ ਉੱਪਰ ਚੱਕਾਂ। ਪਾਉਣੇ ਹੁੰਦੇ ਜਨਰਲ ਦੇ ਨਾ।
ਹਾਂ ਪਾਉਣੇ ਆ ਬਈ।
ਸਾਡੇ ਨੂੰ ਭਈਆ ਕਹਿੰਦੇ ਆ।
ਉਹ ਸਾਡੇ ਮੁਲਾਜ਼ਮ ਅੰਦਰ ਸੌਂ ਗਏ ਰੇ ਪਾ ਕੇ।
ਲਓ
ਕਿੰਨੀਆਂ ਬੋਰੀਆਂ ਪਈਆਂ ਨੇ?
ਬਸ ਬੜਾ ਬਸ ਬੜਾ ਨਾ
ਲੈ ਹੁਣ ਬਾਈਆਂ ਦਾ ਆਪਾਂ ਇੰਟਰਵਿਊ ਲੀਕ ਨਹੀਂ ਕਰ ਸਕਦੇ, ਆਪਾਂ ਕਰਦੇ ਹਾਂ ਕੈਮਰਾ ਬੰਦ।
ਠੀਕ ਹੈ ਜੀ।
ਕੀ ਉੱਥੋਂ ਨੇ ਲੱਗਣਾ ਓਏ ਉਹ
ਤਾਂ ਮੋਟੂ ਨੇ ਅੰਦਰ ਠੰਡੇ ਦਾ ਗਲਾਸ ਲਗੋਤਾ। ਹੁਣ ਤਾਂ ਦੱਸ ਤਾਂ ਦਿੱਤਾ ਸਾਰਿਆਂ ਨੂੰ ਕਿੱਥੇ ਲਗੋ ਕੇ।
ਉਹ ਚੱਕਾ ਕੇ ਚੱਕੀ ਖੜਿਆ ਪਹਿਲਾਂ ਹੀ, ਉਹ ਉੱਥੇ ਰੱਖਿਆ ਹੋਇਆ।
ਉਹ ਪਿਆ ਬਾਈ ਠੰਡੇ ਦਾ ਭਰ ਕੇ ਧਰਤਾ ਨੇ ਪਹਿਲਾਂ।
ਪਿਆ ਸੀ, ਉੱਥੇ ਜਾਣਾ ਨਹੀਂ ਹੈਗਾ ਤੈਨੇ, ਠੀਕ ਆ?
ਹੂੰ ਠੀਕ ਆ।
ਬੰਦਾ ਕੱਢ ਲੈ ਬਾਹਰ, ਇਹਨੂੰ ਝਾਟਾ ਮਾਰ ਜਾਣਾ।
ਦੋਸਤੋ, ਅੱਜ ਕੱਲ ਕਹਿੰਦੇ ਖਾਸ ਮੁਲਾਕਾਤਾਂ ਚੱਲ ਰਹੀਆਂ। ਇਹ ਸਾਡੇ ਜ਼ਮਾਨਾ ਬਈ ਵੀਡੀਓ ਬਣਾ ਦੇ।
ਲੈ ਤੂੰ ਨੰਬਰ ਲੈ ਲੈ ਮੇਰਾ।
ਹਾਂ,
ਕੁੰਡ ਕੱਢ ਕੇ ਰੋਇਆ ਕਰਨਾ ਇਹ।
ਅੱਛਾ, ਕਹਿੰਦੇ ਕੀ ਨੇ?
ਉਹ ਤੰਗ ਉਹ ਕਤੀੜਾ ਨੇ ਇਕੱਠੀਆਂ ਹੋ ਕੇ ਲੱਗ ਜਾਂਦੀਆਂ ਨੇ ਤੰਗ ਕਰਨ। ਮੈਂ ਗੋਡੇ ਕੁੱਟਦਾ, ਤੂੰ ਵੀਡੀਓ ਬਣਾਈ, ਗੋਡੇ ਮੈਂ ਕੱਢੂ ਉਹਨਾਂ ਦੇ ਲੈ ਕੇ ਛੱਪੜ ਟੱਪਣੀਆਂ ਪੱਟ ਕੇ ਲਿਆਉ।
ਹੂੰ ਹੂੰ ਅੱਛਾ, ਹੂੰ ਮੈਂ ਵੀ ਤੰਗ ਕਰਨ ਨੂੰ ਹਟ ਜਾਓ ਹੁਣ, ਵਾਰਨਿੰਗ ਦੇਤੀ ਬਾਈ ਨੇ।
ਹਾਂ, ਸ਼ੇਰਪੁਰ ਵਾਲਾ ਪੱਤਰਕਾਰ ਨਾਲ ਹੈ।
ਹਾਂ, ਬਾਈ ਕਹਿੰਦਾ ਦੇਖ ਲਓ ਫਿਰ ਮਿਰਜ਼ਾਪੁਰ ਤੋਂ ਬੰਦੇ ਆਉਣਗੇ ਚੱਕਣ।
ਹਾਂ, ਰਸ਼ੀਅਨ ਟੈਂਕ ਆਉਣਗੇ ਸਾਡੇ ਨਾਲ।
ਹਾਂ,
ਨਾ, ਉਹ ਨਹੀਂ ਹੈਗੀ ਬਾਈ।
ਓਕੇ ਓਕੇ, ਵਧੀਆ ਬਾਈ ਯਾਰ, ਬਹੁਤ ਵਧੀਆ ਬਾਬਾ, ਬਹੁਤ ਵਧੀਆ ਰਿਹਾ ਵੀਰੇ ਇੰਟਰਵਿਊ, ਸੋਹਣੀ ਰਹੀ ਇੰਟਰਵਿਊ। ਬਾਬਾ ਬਹੁਤ ਘੈਂਟ ਬਣਾ ਕੇ ਪਾਉਣੇ ਆਪਾਂ, ਬਾਬਾ ਮਾਲਕ ਭਲੀ ਕਰੇ ਹਨਾ।
ਨਾ, ਉਹ ਆਪਣੇ ਗਵਾਂਢੀ ਨੇ ਆਪਣਾ ਆਪਣਾ ਡੈਰੀ ਹੈ, ਡੈਰੀ ਆ। ਪੱਠਿਆਂ ਵਾਲਾ ਦੂਜਾ ਸੀਗਾ ਮੁੰਡਾ ਜਿਹਦਾ ਰੌਲਾ ਸੀ ਉਦੋਂ। ਹਾਂ।
ਕਿਉਂ ਬਾਬੇ
ਹੂੰ
ਨਾਲ ਪਵਾਉਣਗੇ ਆਪਣੇ ਰੇ?
ਪਵਾ ਦੇਣਗੇ ਤੇ ਨਾਲ ਨੂੰ ਕੀ ਚੂੜੀਆਂ ਪਾਈਆਂ ਨੇ ਇਹਨਾਂ ਨੇ।
ਇਹ ਨਾਲੇ ਕਹਿੰਦੇ ਬਾਣੀਏ ਪਾਉਂਦੇ ਨਹੀਂ ਹੁੰਦੇ।
ਕਿ ਬਾਣੀਆਂ ਦੇ ਕੀ ਉਹ ਨਹੀਂ ਹੁੰਦਾ, ਹੱਥ ਪੈਰ ਨਹੀਂ ਹੈਗੇ ਬਾਣੀਆਂ ਦੇ।
ਪਾ ਦੇਣਗੇ ਲੈ, ਕਿਉਂ ਬਾਣੀਆਂ ਕਿਰਤੀ ਨਹੀਂ ਕਰਦੇ ਹੁਣ ਲਾਲੇ ਲੋਕ।
ਗੱਲਾਂ ਕਿਹ ਜੀਆਂ ਕਰਦਾ ਤੂੰ?
ਤੇਰੀ ਕੱਦੀ ਲਾ ਦੇ ਲੋਕ ਵਿੱਚ।
ਹੂੰ, ਇਹ ਵੀ ਪਵਾਊਗਾ ਪੰਤ ਰੇ ਅੱਜ ਸਾਡੇ ਨਾਲ।
ਬਰੂਰੀਆਂ ਪਾੜ ਕਿੱਥੋਂ ਲਈਆਂ ਤੇ ਇੰਨੀਆਂ ਦੇ ਖਾ।
ਠੰਡਾ ਇਹ।
ਓਏ ਚੂਹਿਆਂ ਨੇ ਪਾੜੀਆਂ ਨੇ, ਆਪ ਕਦੋਂ ਪਾੜੀਆਂ ਨੇ?
ਠੰਡਾ ਇਹ।
ਮੈਂ ਹੁਣ ਕਰਦਾ ਹਨਾ,
ਫੱਕਾ ਮਾਰ ਕੇ ਦੇਖਾਂ,
ਹੈਂ
ਮੇਰਾ ਜੀ ਤਾਂ ਕਰਦਾ ਇਹਦਾ ਆਪਰੇਸ਼ਨ ਕਰਨ ਨੂੰ, ਕਰਦਾ ਨਹੀਂ।
ਫੱਕਾ ਮਾਰ ਕੇ ਦੇਖਾਂ।
ਕਰਦਾ ਆਪਰੇਸ਼ਨ। ਇਹ ਹੈ ਕਿਹੜਾ ਡਾਕਟਰ ਹੈ ਇਹ?
ਮੈਂ ਮਦੇ ਵਾਲਾ।
ਹੈਂ?
ਬਹਿ ਜਾ ਨਾਲੇ।
ਡਾਕਟਰ ਮੈਮਤੀ ਬॉय।
ਇਹਦੇ ਵਾਲਾ ਡਾਕਟਰ।
ਆ ਜਾ ਭਾਈ, ਬੱਕਰੀ ਦੇਖੀਏ ਆਪਾਂ, ਪਹਿਲੀ ਵਾਲੇ ਤੇ ਨਹੀਂ ਬਣਾਉਣੀ।
ਉਹ ਨਹੀਂ, ਐ ਨਹੀਂ ਬਣਾਉਂਦਾ। ਬਹਿ ਜਾ ਬਹਿ ਜਾ ਬਹਿ ਜਾ, ਕੋਈ ਤੇ ਨਾ ਲੋ ਜੀ, ਨਾ ਲੋ।
ਮੈਂ ਤਾਂ ਯਾਰ ਨਹਾਉਣ ਲੱਗਦਾ, ਆਪਾਂ ਬਣਾ ਕੇ ਦਿਖਾ ਲਈ। ਬਣਾ ਦੇ ਵੀਡੀਓ ਇੱਕ ਯਾਰ।
ਕੀ ਬਣਾਉਣੀ ਹੈਗੀ?
ਦੱਸੇ ਤਾਂ ਸੀ ਮੈਂ ਤਾਂ। ਬਾਲ ਪੁੰਨੀ ਵਾਲੇ ਤੇ ਨਹੀਂ ਬਣਾਉਣੀ ਆਪਾਂ ਬਾਅਦ।
ਬੈਲ
ਸਾਈਡ ਬਣਾਉਣੀ ਆ ਸਾਈਡ,
ਬੈਲ ਪੁਣੇ ਵਾਲੀ ਬਣਾਉਣੀ ਆ।
ਕੱਪੜੇ ਲਾ ਜੇ ਸਾਈਡ ਬਣਾਉਣੀ।
ਬਾਲੀ ਦੇ ਉਹ ਬੈਲ ਪੁਣੀ ਵਾਲੀ ਉਹ ਤੇ ਦੱਸਤਾ ਸੀ।
ਸ਼ੈਡ ਬਣਾਉਣੀ ਹੈ,
ਪਤਾ ਤਾਂ ਲੱਗੇ।
ਦੋਣਾਂ ਚ ਪੈਰ ਫਸਾ ਲੈ ਬੂਟੇ।
ਸੂ ਸਾਈਡ ਬਣਾ ਦੇ ਓਏ।
ਸਿਰ ਸਾਈਡ ਬਣਾ ਦੇਣਾ, ਇਹ ਪਾ ਕੇ ਤੇ ਕੱਪੜਾ ਜਿਹਾ ਦੇ ਦੇ।
ਦੋਣਾਂ ਚ
ਇਹਨਾਂ ਕੀ ਹੋ ਜੂ ਬਈ?
ਦੱਸ।
ਚੁੱਲ੍ਹਾ ਦੇ ਫਿਰ ਪੈਲ
ਉਹਦੇ ਕਹਿੰਦਾ ਚੱਲ ਹੁੰਦੇ
ਦੂਜੇ ਲੋਕ
ਦੂਜੇ ਨਾਲ ਕਹਿੰਦਾ ਬੈਲੀ ਵਾਲੀ ਠੀਕ ਹੈ ਫਿਰ ਹੁਣ।
ਓਵਰ ਗਲਤ ਰੱਖਦੀ ਤੁਸੀਂ ਅਗਲੇ ਨੂੰ ਹੁਣ।
ਹੂੰ,
ਬਣਾ ਲਾ ਜਿਹੜੀ ਬਣਾਉਣੀ ਹੈ।
ਉਹ ਕਿਵੇਂ ਚਾਹ ਪੀ ਕੱਲੀ
ਉਹਦੇ ਪਈ ਤੇਰੀ ਉਹ ਗੁਲਗੁਲੇ ਪਏ ਨੇ, ਖਾ ਲੋ। ਮੱਠੀਆਂ ਗੁਲਗੁਲੇ ਖਾ ਲੋ। ਗਲਾਸ ਚੱਕ ਲਿਆ ਅੰਦਰੋਂ।
ਕਰਦੇ
ਐਂ ਤਾਂ ਸਿਆਣਿਆ ਸੀ।
ਆਹ ਨੇਕ ਨਾਲ ਬਣਾਈ ਹੋਈ।
ਪੂਰੇ ਬੰਦੇ ਪੱਕੇ।
ਕੰਜਰ ਦੇ ਨੇ ਉਦਣ ਫੋਨ ਹੀ ਨਹੀਂ ਚੱਕਿਆ, ਮੈਂ ਮੋਹਾਲੀ ਲਾਇਆ ਫੋਨ, ਉਦਣ ਗਏ ਹੋਏ ਸੀ ਅਸੀਂ।
ਉਹਦੇ ਫਿਰ ਉੱਪਰ ਤੇ ਗਏ।
ਇਹ ਬਈ ਉਹ ਬੰਦੇ ਨੇ ਜਿਹੜੇ ਠੰਡੇ 'ਚ ਚਾਹ ਪਾ ਕੇ ਪੀ ਜਾਂਦੇ ਨੇ। ਪੀਤੀ ਆ ਕਦੇ ਤੁਸੀਂ? ਇੱਕ ਬੰਦਾ ਵੀ ਕਹਦਾ ਪੀਤੀ ਆ, ਉਹ ਪੀ ਜਾਂਦਾ।
ਨਾ ਬਈ, ਅਸੀਂ
ਤਾਈਓ ਇਹਦੀ ਗਰਦਨ ਜੀ ਭਾਈ ਉੱਤੇ ਨੂੰ ਉੱਠੀ ਹੋਈ ਹੈ।
ਹਾਂ, ਇਹ ਕੀ ਰਲਾਤਾ ਬਾਬੇ?
ਹੂੰ
ਕੀ ਰਲਾਤਾ ਇਹ?
ਇਹ ਪਟਾਸ
ਪਟਾਸ਼
ਕਰਾ ਕੇ ਦੇ ਦੂੰ।
ਆ ਲਿਖਿਆ ਵੀ ਹੋਇਆ ਪਟਾਸ਼।
ਉਹੀ ਆ ਫਿਰ ਇਹ।
ਹੂੰ,
ਕਟਰ ਕਟਰੀਲਾ
ਕੁਛ ਬੋਲਣਾ ਚਾਹੇਗਾ ਤੂੰ ਆਪਦੀ ਸਫਾਈ ਚ ਵੀ? ਹੂੰ,
ਬੋਲ ਪੈਣਾ ਮੈਂ ਤਾਂ ਕਿਵੇਂ ਬੋਲਣਾ, ਪਰਨਾ ਮੰਨ ਕੇ ਕਹੀਂ
ਐਂ ਬੋਲ ਵੀ ਇਹ ਪਾਉਣਾ ਚਾਹੀਦਾ ਕਿ ਨਾ ਆਪਾਂ ਨੂੰ?
ਤੇ ਬੋਲ ਪੈਨੇ ਆ,
ਹਾਂ, ਵੀ ਇਹ ਰੇਹ ਪਾਉਣਾ ਚਾਹੀਦਾ ਵਾਹਣ ਚ ਕਿ ਨਾ,
ਬੋਲ ਪੈਨੇ ਆ।
ਦੱਸ।
ਬੋਲ ਪਾ ਕੇ ਨਾ ਬੋਲ ਪੈਂਦੇ ਆ।
ਇਹ ਲਾਜ਼ਮੀ ਪਾਉਣਾ ਚਾਹੀਦਾ ਜੀਰੇ,
ਨਾ ਮੈਂ ਤਾਂ ਬੋਲ
ਨਾ ਖਾਏ।
ਹੈਂ ਹਾਂ
ਜੀਰੀ ਨੂੰ ਤਾਕਤ ਵਾਸਤੇ ਆ ਇਹ, ਤੇ ਜੀਰੀ ਨੂੰ ਇਹ ਮਿਲਾਊਗਾ,
ਉਹ ਮਾੜਾ ਜਿਹਾ ਉੱਧਰ ਭੁੱਕ ਦੇ, ਉੱਧਰ ਭੁੱਕ ਦੇ ਖੰਡ, ਚਾਹ ਚ
ਹਾਂ
ਜੀਰੀ ਨੂੰ ਜੀਰੀ ਨੂੰ ਕਾਮਯਾਬ ਕਰੂ ਇਹ।
ਮਿੱਠਾ ਘੱਟ ਹੈ।
ਹਾਂ ਹਾਂ
ਤੇ ਜਦੋਂ ਜੀਰੀ ਭਗੋਲੇ ਤੇ ਆਊ ਫਿਰ ਸਪਰੇਅ ਕੀਤੀ ਜਾਊ।
ਹਾਂ, ਕਰੀ ਜਾਂਦੀ ਹੈਗੀ।
ਹਾਂ, ਕਰੀ ਜਾਂਦੀ ਹੈਗੀ।
ਹਾਂ,
ਤੇ ਰੇਹ ਬਰੀਕ ਕੀਤਾ ਜਾਊਗਾ, ਵਿੱਚ ਮਿਲਾਇਆ ਜਾਊਗਾ, ਮਿਕਸ ਕੀਤਾ ਜਾਊ।
ਹਾਂ, ਠੀਕ ਹੈ ਜੀ। ਮਤਲਬ ਇਹ ਤਾਕਤ ਮਿਲਦੀ ਹੈ ਜੀਰੀ ਨੂੰ, ਊਂ ਜ਼ਹਿਰ ਹੈ ਕਿ ਨਹੀਂ?
ਹਾਂ, ਜ਼ਹਿਰੀਲੀ ਹੁੰਦੀ ਹੈ ਇਹ ਚੀਜ਼
ਰੀਲੀ ਕਹਿੰਦਾ ਪਿੱਛੇ।
ਨਾ, ਜ਼ਹਿਰੀਲੀ।
ਆਹ ਦੇਖ ਬਈ, ਵਹਿ ਗਿਆ ਹੁਣ ਸਾਰੇ ਗੁਲਗੁਲੇ ਇਹਦੇ ਨੇ ਇਹ।
ਉਹ ਬਣਾ ਲੈ ਕੰਜਰ ਦੇ, ਜੇ ਬਣਾਉਣੀ ਹੈ ਵੀਡੀਓ ਬਣਾ ਦੇ ਬੂਟੇ ਯਾਰ।
ਖਾ ਜਾਏਂਗੇ ਸਾਰੇ?
ਇਹਨੂੰ ਵੱਡਾ ਗਲਾਸ ਚਾਹ ਦਾ ਦਿੱਤਾ ਜਾਵੇ।
ਤਾਂ ਬਈ ਚਾਰ ਨਾਲ।
ਆਹ ਬੰਦੇ ਆਏ ਦੀ ਮਿਲਣ ਬਈ ਧੂਰੀ ਤੋਂ ਅੱਜ, ਧੂਰੀ ਤੋਂ ਮਿਲਣ ਆਏ ਦੀ। ਵਧੀਆ ਬਈ, ਸੇਵਾ ਹੋਈ ਵਧੀਆ ਤੁਹਾਡੀ?
ਬਾਈ ਬਹੁਤ ਵਧੀਆ।
ਪਿਛਲੇ ਬਲੌਗ 'ਚ ਸਾਨੂੰ ਲਾਂਭਾ ਆਇਆ ਦੀ ਥੋੜਾ ਜਿਹਾ ਵੀ ਚਾਹ ਨਹੀਂ ਪੁੱਛੀ।
ਜਾ ਕੇ ਭੇਜਿਆ ਮਾਂ
ਹਾਂ, ਚਾਹ ਉਹਨਾਂ ਨੂੰ ਵੀ ਪੁੱਛੀ ਦੀ ਬਈ, ਉਹ ਬੰਦੇ ਕਹਿੰਦੇ ਪੀਣੀ ਨਹੀਂ ਅਸੀਂ, ਚਲੋ ਆਫ ਕੈਮਰਾ ਪੁੱਛ ਲਈ ਤੀ। ਤੇ ਹੁਣ ਤੁਹਾਨੂੰ ਹੂੰ
ਬਾਈ ਬਾਕੀ ਹਰ ਇੱਕ ਬੰਦੇ ਦੀ ਸੋਚਣੀ ਹੁੰਦੀ ਐ, ਕਹਿਣਾ ਨਹੀਂ ਚਾਹੀਦਾ ਵੀ ਪੁੱਛੀ ਨਹੀਂ ਪੁੱਛੀ, ਬੇਇੱਜ਼ਤੀ ਵਾਲਾ ਕੰਮ ਆ ਅਗਲੇ ਦਾ ਕੋਈ ਵੀ ਹੈ।
ਹਾਂ, ਚਾਹ ਤਾਂ ਬਈ ਦੇਗੇ ਚ ਡਬੋ ਦਾਂਗੇ ਤੁਹਾਨੂੰ, ਗੱਲ ਕਰਦੀ ਹੈ ਯਾਰ। ਚਾਹ ਬੰਦਾ ਬਾਬਾ ਸੀ ਚਾਹ ਤੇ ਹੀ ਰੱਖਣਾ ਹੁਣ, ਨਹੀਂ ਬਾਬੇ?
ਹਾਂ ਹਾਂ।
ਖੇ ਖੇਤੀ ਦਾ ਕੰਮ ਤਾਂ ਛੱਡਾਂਗੇ ਹੌਲੀ ਹੌਲੀ, ਜਦੋਂ ਇੱਧਰ ਪੇਮੈਂਟ ਜ਼ਿਆਦਾ ਵਧਣ ਲੱਗੀ ਸਾਡੀ।
ਵਾਲ ਵਾਲ ਪਈ ਜਾਇਆ ਕਰੀ। ਹੂੰ, ਨਾ ਖੇਤੀ ਨਹੀਂ ਛੱਡਣੀ, ਖੇਤੀ ਨਹੀਂ ਛੱਡਣੀ,
ਨਹੀਂ ਛੱਡਾਂਗੇ ਫਿਰ ਤਾਂ।
ਉਹ ਨਹੀਂ, ਗਲਤ ਹੋ ਜੂ, ਗਲਤ ਹੋ ਜੂ, ਖੇਤੀ ਨਹੀਂ ਛੱਡਦੇ।
ਨਹੀਂ ਨਹੀਂ ਖੇਤ ਹੈਂ ਖੇਤੀ ਨਹੀਂ ਛੱਡਣੀ। ਖੇਤੀ ਨਾਲ ਤਾਂ ਬਾ ਜੋੜਨੇ ਨੇ ਬੰਦੇ।
ਅੱਛਾ ਜੋ
ਤੈਨੂੰ ਵੀ ਖੇਤੀ ਕਰਨ ਲਾਉਣਾ ਇਹ ਬੰਦੇ ਲਵੇ ਬਈ। ਹੈਗਾ ਤਾਂ ਇਹ ਬਾਣੀਆਂ ਦਾ ਮੁੰਡਾ, ਇਹ ਲਵੇ ਘੱਟੋ ਘੱਟ ਵੀਹ ਪੱਚੀ ਕਿੱਲੇ, ਵੀਹ ਪੱਚੀ ਕਿੱਲੇ ਵਾਹਣ ਦੇ ਨੇ,
ਦਿਮਾਗ ਵਾਲਾ ਘੱਟ ਹੈਗਾ ਜੀ। ਉਹ ਮੇਰਾ ਸਾਲਿਆ
ਪਰ ਇਹ ਖੇਤੀ ਨਹੀਂ ਕਰਦਾ, ਠੇਕੇ ਦੇ ਦਿੰਦਾ। ਹਾਂ, ਉਹੀ ਤਾਂ ਗੱਲ ਆ। ਕਿਵੇਂ
ਬਾਉਲਾ
ਬਾਵਲਾ
ਮਲੰਗਾ ਸਿਰੇ ਦਾ।
ਬੰਦੇ ਤੰਗ ਜੇ ਕਰਦੇ ਨੇ।
ਬਾਈ, ਤੂੰ ਕੱਢੀ ਬਾਜ ਪਹਿਲਾਂ ਵਾਲੀ।
ਉਹ ਵੀਰਾ ਟੂ
ਕੱਢੀ।
ਇਹ ਵੀਰਾ ਟੂ ਆ ਬਾਈ।
ਭਾਗੂਆ ਆ ਬਾਵਲਾ ਇਸਤਾ
ਕਿਹੜਾ ਬੋਲਾ ਆ?
ਆ ਬਾਵਲਾ ਆ ਬਾਵਲਾ।
ਇਹ ਆ ਵੀਰਾ ਟੂ ਫੈਨ ਹੈ ਵੀ।
ਛੇਤੀ ਲਿਆਉਣੇ ਮੈਦਾਨ ਚ ਕਹਦੇ ਇਹਨੂੰ ਵੀ।
ਹੂੰ, ਹੌਲੀ ਹੌਲੀ ਆ ਜਾਊਗਾ ਬਾਈ, ਮਿਹਨਤ ਕਰੂ।
ਫਾਰਮ ਤਾਂ ਭਰਤੇ ਬੱਚ ਸਟੈਪ ਰਹਿੰਦੀ ਹੈ ਇਕੱਲੀ।
ਹੂੰ, ਮਿਰਜ਼ਾਪੁਰ ਚ ਆ ਗਿਆ ਅੱਜ, ਇਹ ਐਂਟਰੀ ਹੋ ਗਈ, ਇਹਦੇ ਸਿਰ ਤੇ ਹੱਥ ਰੱਖਤਾ ਬੰਤ ਨੇ। ਹੈਂ,
ਕਰਦੇ ਮਾੜਾ ਆਸ਼ੀਰਵਾਦ ਦੇ ਦੇ ਬੰਤ।
ਆਜਾ ਭਾਈ।
ਸਿਰ ਤੇ ਹੱਥ ਰੱਖਤਾ ਤੇ ਬਸ ਹੁਣ ਇਹਦੀਆਂ ਤਰੱਕੀਆਂ ਸ਼ੁਰੂ ਨੇ।
ਵੈਲੀਆਂ ਚ ਨਾ ਹੋ ਗਿਆ ਕੰਮੀ ਵਾਲੇ ਦਾ ਭਾਈ ਬਣਾਵਾਂਗੇ ਇਹਨੂੰ ਛੋਟਾ।
ਹੂੰ, ਉਹੀ ਤਾਂ ਗੱਲ ਹੈ। ਦੱਸੀ ਨਾ ਕਿਸੇ ਨੂੰ, ਚੰਗਾ?
ਨਾ ਨਾ
ਕਿਸੇ ਨੂੰ ਵੀ ਨਾ ਦੱਸ ਦੀ ਕਿਤੇ ਤੂੰ ਇਹ ਐਂ ਗੱਲ ਹੋਈ। ਇੱਧਰ ਬਾਬਾ ਉਹਦੇ ਕੰਮ 'ਚ ਮਸਤ ਹੈ, ਇਹ ਕਹਿੰਦਾ ਆਪਾਂ ਨੂੰ ਕੋਈ ਚੱਕਰ ਨਹੀਂ ਆ। ਇੱਧਰ ਆਪਦੇ ਕੰਮ 'ਚ ਮਸਤ ਹੈ। ਚਾਰ ਲਿਆਂਦੀ ਇਹਦੇ ਵਾਸਤੇ, ਇਹਨੂੰ ਤਾਂ ਖਾਣੀ ਨਹੀਂ ਆਉਂਦਾ। ਕਈ ਬੰਦਿਆਂ ਦਾ ਸੇਵਾ ਵੀ ਨਹੀਂ ਕਰਾਉਣੀ ਆਉਂਦੀ। ਹੂੰ,
ਮੈਂ ਬਣਾਵਾਂ
ਲੈ ਬਈ, ਬੰਦੇ ਸਾਨੂੰ ਪਹਿਲੀ ਵਾਰੀ ਮਿਲੇ ਨੇ
ਪਾਲੀ ਤੂੰ ਇੱਥੇ ਬਣਾ ਪਾਈ ਬਣੀ
ਤੇ ਐਂ ਦੇਖ ਲਓ ਵੀ ਸਾਡੇ ਨਾਲ ਕਿੰਨਾ ਘੁਲ ਗਏ ਇਹ, ਵੀ ਜਿਵੇਂ ਡੇਲੀ ਸਾਡੇ ਲਵੇ ਹੁੰਦੇ ਨੇ। ਬਾਕੀ ਤੁਸੀਂ ਆਪ ਹੀ ਸਮਝ ਸਕਦੇ ਹੋ ਹੁਣ।
ਉਹ ਜਦੋਂ ਹੱਸਣਾ ਫੇਰ ਨਹੀਂ ਬਣਨੀ, ਮੇਰੀ ਗੱਲ ਸੁਣ ਲੈ, ਇੰਨਾ ਟਾਈਮ ਨਹੀਂ ਹੈਗਾ।
ਜੇ ਐਂ ਸੁਣ ਲੈ।
ਵਲੌਗ ਖਰਾਬ ਕਰੀ ਜਾਂਦਾ ਸਾਡਾ।
ਬਲੌਗ ਚ ਕੱਟਣਾ ਪਊ ਇਹਦੇ ਵਾਲਾ, ਦੇਖ ਕੇ ਇਹਦੇ ਵਾਲੇ ਸਾਰੇ ਸੀਨ ਕੱਟੀ।
ਹੋਰ।
ਇਹਨਾਂ ਨੇ ਵੀ ਲਾ ਫਿਰ ਛੱਡ ਪਰਾਂ ਕੱਲ
ਜੇ ਰੀਲ ਬਣਾਉਣੀ ਹੈ ਨਾ, ਫੋਨ ਟੇਢਾ ਫੜ, ਸਿੱਧਾ ਫੜ ਇਹਨੂੰ, ਸਿੱਧਾ ਫੜ ਫਿਰ ਇਹਨੂੰ। ਚਲੋ।
ਆ ਜਾਓ ਕੁੜੀ ਤੇ ਉਹਦਾ ਮੈਂ ਉਹਦਾ ਪਤਾ ਚੱਲ ਮੈਂ ਕਹੂੰਗਾ ਕੈਮਰਾਮੈਨ ਸਟਾਰਟ।
ਆ ਕੈਮਰਾਮੈਨ ਸਟਾਰਟ ਓਏ, ਓਏ ਕੈਮਰਾ ਕੈਮਰਾਮੈਨ ਸਟਾਰਟ। ਰੇ ਸਾਡਾ ਤਿਆਰ ਹੈ, ਇਸ ਤੋਂ ਬਾਅਦ ਅਸੀਂ ਲਾਣਾ ਰੇ ਪਾਉਣ।
ਕਿਸਾਨ ਬਣਦੇ ਆ।
ਹੂੰ, ਲੈ ਲਾ ਬੂਟ ਬਾਟ ਬਈ। ਓ ਹੈਲੋ,
ਕੈਮਰਾਮੈਨ ਓਏ ਉਹ ਤਾਂ ਉਹ ਲੱਗੀ ਜਾਂਦਾ ਤੂੰ ਇੱਕ
ਲੈ ਬੂਟ ਬਾਟ ਲਾ ਕੇ ਨਾ
ਰੇ ਭਾਈ ਉਹ
ਪਾਉਣਾ ਪਊ, ਪਾਈਏ ਕੀ ਆਉਣਾ ਨੂਣਾ ਨਹੀਂ
ਮੈਂ ਤਾਂ ਨਹਾਉਣਾ ਹੈ।
ਆਵਾਜ਼ ਨਹੀਂ ਆਉਣੀ ਐਡੀ ਦੂਰ।
ਆ ਗਿਆ ਮੇਰੀ। ਪਿਛਲੇ ਵਲੋਗ 'ਚ ਤੁਸੀਂ ਚਾਹ ਦੇ ਲਾਂਭੇ ਦਿੱਤੇ।
ਲੋ ਬਈ ਮਿੱਤਰੋ, ਪਿਛਲੇ ਬਲੌਗ 'ਚ ਤੁਸੀਂ ਕਹਿੰਦੇ ਵੀ ਚਾਹ ਨਹੀਂ ਪੁੱਛਦੇ ਕਿਸੇ ਨੂੰ ਜਿਹੜੇ ਬੰਦੇ ਮਿਲਣ ਆਉਂਦੇ ਨੇ। ਆਹ ਦੇਖੋ, ਚਾਹ ਨਾਲ ਗੁਲਗੁਲੇ ਚੱਲਦੇ ਨੇ। ਸਾਰਿਆਂ ਨੂੰ ਪੁੱਛਦੇ ਆ, ਇਹੋ ਜੀ ਗੱਲ ਨਹੀਂ। ਉਹ ਅਸੀਂ ਆਊਟ ਕੈਮਰਾ ਪੁੱਛ ਲਈ ਤੀ ਚਾਹ।
ਅੰਬ ਦਾ ਚਾਰ ਹੈ ਨਾਲ ਗੁਲਗੁਲੇ ਨੇ,
ਅੰਬ ਦਾ ਚਾਰ ਹੈ, ਨਾਲ ਗੁਲਗੁਲੇ ਨੇ। ਚਾਹ ਕੀ ਗਰਮਾ ਗਰਮ ਕੈਚੇ ਹੋ
ਆ ਵੀਰਾ ਟੂ ਕਹਿੰਦੇ
ਵਧੀਆ ਵਧੀਆ
ਹੈ ਵੀਰਾ ਟੂ, ਇਹ ਵੀ ਵੀਰੇ ਦੀ
ਵੀਰਾ
ਭਾਗੂਆ।
ਬਹੁਤ। ਆਏ ਹਾਏ,
ਹਾਂ ਆ ਬੌਲਾ।
ਇਹ ਬਹੁਤ ਵਧੀਆ ਕਾਪੀ ਕਰਦਾ ਮੁੰਡਾ।
ਲਿਆਉਣੇ ਛੇਤੀ ਕਹਦੇ,
ਹਾਂ, ਇਹਨੂੰ ਲੈ ਕੇ ਆਉਣੇ ਆ ਛੇਤੀ।
ਛੇਤੀ ਲੈ ਕੇ ਆਉਣੇ ਆ
ਮੌਕਾ ਦੇਵਾਂਗੇ।
ਹਾਂ,
ਉਹ ਤੇ ਮੈਦਾਨ ਚ।
ਰੱਬ ਮਿਹਰ ਕਰੇ ਤੇ।
ਚਾਹ ਤਾਂ ਬਈ ਸਾਰਿਆਂ ਨੂੰ ਪੁੱਛਦੇ ਆ, ਪਰ ਜਿਹੜਾ ਪੀ ਲਾਂਦਾ ਉਹ ਬਹਿ ਜਾਂਦਾ ਜਿਹਨੇ ਪੀਣੀ ਹੁੰਦੀ ਹੈ।
ਹਾਂ ਹਾਂ,
ਬਾਕੀ ਅਗਲਾ
ਆਲੀ ਨੇ ਮੋੜਤਾ ਭਾਈ। ਹਾਂ
ਇਹ ਭਾਈ ਸਾਡੀ ਮੋਟਰ ਹੈ ਇੱਥੇ। ਉਹ ਬੰਦਾ ਗੱਲਾ ਬਾਬਾ ਆ ਗਿਆ।
ਜਿੱਲਾ ਬਾਬਾ ਆ ਗਿਆ ਤੇ ਕੱਢਤੀ ਚਾਹ ਓਏ ਬੁਲਾ ਕੇ।
ਬਾਬਾ ਚਾਹ ਪੀ।
ਏ
ਆ ਨੀ ਗੁੜਕੜੇ ਖਾਂਦੇ ਦੀ ਚਾਹੀਤ
ਨਹੀਂ ਹੋਏਗਾ।
ਅੰਬਰੇ ਤਾਂ ਲੈ ਮਿਲ ਕੇ ਤੂੰ ਘਰੋਂ ਤਾਂ ਲੈ ਜਾ ਕੇ
ਅੰਬ ਦੇ ਚਾਰ ਨਾਲ ਖਾ ਕੇ ਦੇ, ਬਹੁਤ ਸਵਾਦ ਲੱਗਦਾ।
ਆ ਕੇ ਤਾਂ ਦੇਖ। ਇਹ ਭਾਈ ਇਹ ਮੁੰਡੇ ਬਾਣੀਆਂ ਦੇ ਨੇ ਲੌਂਗੋਵਾਲ ਤੋਂ।
ਇੱਧਰ ਬਹਿ ਜਾ ਬਈ ਤਾਂ
ਅੱਜ ਖੇਤ ਦਿਖਾਇਆ ਇਹਨਾਂ ਨੂੰ। ਇਹ ਕਹਿੰਦੇ ਨਜ਼ਾਰੀ ਬਹੁਤ ਹੈ ਖੇਤ ਤਾਂ ਚਾਹ ਪੀਣ ਦਾ।
ਬਹੁਤ ਨਜ਼ਾਰਾ ਬਈ, ਬਹੁਤ ਨਜ਼ਾਰਾ, ਬਹੁਤ ਵਧੀਆ ਵੀਰੇ, ਬਹੁਤ ਵਧੀਆ, ਬਹੁਤ ਸਵਾਦ ਆ ਰਿਹਾ ਵੀਰੇ।
ਕੈਸੇ ਹੋ, ਕਿਵੇਂ ਲੱਗ ਰਿਹਾ ਮਾਹੌਲ ਖੇਤ ਦਾ? ਹੈਂ? ਲੈ ਹੁਣ ਨਾ ਉਹ ਖੇਤ ਚ ਵੜ ਕੇ ਅੱਜ ਫਿਰ ਹੈਂ।
ਰੂ ਖਿੜ ਗਈ, ਰੂ ਖਿੜ ਗਈ ਖਾ ਕੇ।
ਜਿੱਦੇ ਗਰਮੀ ਹੋਈ ਉੱਥੇ ਆਇਓ।
ਹਾਂ।
ਹੂੰ, ਆ ਜਾ ਬਾਬਾ।
ਗੂਰੀ ਬਾਬਾ ਆ ਗਿਆ, ਗੂਰੀ ਦੱਲਾ ਬਾਬਾ।
ਕਿਵੇਂ ਆ ਮੁੰਡਿਆ ਬੁੱਟਿਆ? ਮੈਨੂੰ ਇਹ ਕਹੀ ਵੀ ਹੈਗਾ ਕਿ ਨਾ, ਮੈਂ ਕੀ ਮਰ ਗਿਆ
ਸਾਨੂੰ ਆਇਆ ਸੀ ਹੁਣ ਤੂੰ ਦੋ ਘੰਟੇ ਬੋਲੀ ਨਹੀਂ।
ਆਏ ਜੇ ਵਿਆਹ ਦੀ ਤਾਂ ਹਿੱਲਿਆ ਚੁੱਲਿਆ ਵੀ ਨਹੀਂ।
ਹੈ?
ਮੈਂ ਹੀ ਕਿਹਾ ਸੀ ਇਹਨੂੰ, ਮੈਂ ਇਹਨੂੰ ਦੇਖ ਲਿਓ ਮਾੜਾ ਜਿਹਾ, ਹੁੰਦਾ ਨਹੀਂ ਪੂਰਾ ਹੋ ਗਿਆ।
ਹੱਲਿਆ ਹੁੱਲਿਆ ਹੀ ਨਹੀਂ, ਤੂੰ ਕੀ ਹੋ ਗਿਆ ਸੀ?
ਮਾਂ ਮੈਂ ਇਹਨਾਂ ਨੂੰ ਵਿਚਾਰਿਆਂ ਨੂੰ ਕਰ ਲੈਣ ਦੇ ਆ ਮਨੋਰੰਜਨ, ਮੈਂ ਕਾਹਨੂੰ ਬੋਲਣਾ?
ਉਹ ਚੱਕੀ ਬਾਬੇ ਕੇਨੀ, ਉਹ ਕੇਨੀ ਚੱਕੀ।
ਮਨੋਰੰਜਨ, ਮਨੋਰੰਜਨ ਇੰਡੀਆ ਕਾ ਨੰਬਰ ਇੱਕ ਮਨੋਰੰਜਨ।
ਮਨੋਰੰਜਨ ਲੈ ਗੁਲਗੁਲੇਗਾ ਪਲੇਟ ਚੱਕ ਲਿਆ ਅੰਦਰੋਂ।
ਮਾਂ ਮੈਂ ਵਿੱਚ ਕਾਹਨੂੰ ਚੂਲੇ ਲਾਉਣੇ ਆ?
ਪਲੇਟ ਲਿਆ ਚੱਕ ਕੇ, ਚਾਹ ਨਾਲ ਅੰਬ ਦੇ ਚਾਰ ਨਾਲ ਗੁਲਗੁਲਾ ਖਾਓ ਜਾਂ ਬਣਾਓ।
ਮੈਂ ਮੈਨੂੰ ਤਾਂ ਇਹ ਦੇ ਦੇ ਦੋ ਯਾਰ। ਗਾਣਾ ਸੁਣੋ, ਟੀ ਐਚ ਸੁਣੋ ਗਾਣਾ,
ਦੁਬਾਰੇ ਬੋਲ, ਦੁਬਾਰੇ, ਦੁਬਾਰੇ ਬੋਲ।
ਖੜ ਜਾ ਬਾਬਾ, ਗਾਣਾ ਸੁਣਾ ਘੰਟੇ ਯਾਰ।
ਗਾਣਾ ਐਨ ਸੁਣ ਘੈਂਟ ਟੀ ਐਚ।
ਠੀਕ ਹੈ, ਹਾਂ ਰੂਹ ਖੁਸ਼ ਕਰਦੇ ਹੂੰ ਤਾਂ ਐਚਡੀ ਗਾਣੇ ਹੁੰਦੇ ਨੇ, ਟੀ ਐਚ ਗਾਣੇ ਕੱਢਦਾ। ਚੱਲ ਆਉਣ।
ਨਿੱਕਾ ਦੀ ਲੈ ਲਈ ਮਰਸਰੀ ਗੱਡੀ, ਰੱਖਦਾ ਤਿੰਨ ਸੌ ਵੀਹ ਤੇ ਛੱਡੀ। ਤੇਰੇ ਮਗਰ ਫੇਰਾਂ ਮੈਂ ਲੱਗੀ, ਤੇਰੇ ਮਗਰ ਫੇਰਾਂ ਮੈਂ ਲੱਗੀ, ਵਿੱਚ ਨਾ ਕਿਤੇ ਬਹਾਇਆ ਵੇ। ਕੀ ਹੋ ਗਿਆ ਜੇ ਯਾਰਾ ਤੂੰ ਗੱਡੀ ਨਵੀਂ ਲਿਆਇਆ ਵੇ। ਨੀ ਪੈਂਦਾ ਜਦੋਂ ਸਟੇਰਿੰਗ ਫੜ ਕੇ, ਦਿਲ ਤਾਂ ਰੋਂਦਾ ਹੌਂਕੇ ਭਰ ਕੇ, ਤੈਨੂੰ ਯਾਦ ਰਕਾਨੇ ਕਰਕੇ, ਤੈਨੂੰ ਯਾਦ ਰਕਾਨੇ ਕਰਕੇ, ਗੇਰ ਗੱਡੀ ਦਾ ਲਾਵਾਂ ਨੀ। ਚੱਲ ਮੈਂ ਜਿੱਥੇ ਆਖੇ ਤੈਨੂੰ ਛੱਡ ਕੇ ਆਵਾਂ ਨੀ, ਚੱਲ ਮੈਂ ਜਿੱਥੇ ਆਖੇ ਤੈਨੂੰ ਛੱਡ ਕੇ ਆਵਾਂ ਨੀ। ਵੇ ਧੂਰੀ ਕਾਲਜ ਦੇ ਵਿੱਚ ਪੜ੍ਹਦੀ, ਤਾਂਹੀਓ ਨਿੱਤ ਅੱਡਿਆਂ ਵਿੱਚ ਖੜਦੀ।
ਏ
ਧੂਰੀ ਕਾਲਜ ਦੇ ਵਿੱਚ ਪੜ੍ਹਦੀ, ਤਾਂਹੀਓ ਨਿੱਤ ਅੱਡਿਆਂ ਵਿੱਚ ਖੜਦੀ।
ਹੂੰ
ਬੱਸ ਸੰਗਰੂਰਾਂ ਵਾਲੀ ਚੜ੍ਹਦੀ, ਬੱਸ ਸੰਗਰੂਰਾਂ ਵਾਲੀ ਚੜ੍ਹਦੀ, ਅੱਜ ਮੈਂ ਜਿਉਂਦੀ ਮੌਲੀ ਵੇ।
ਆਏ
ਪੱਕੇ ਪੇਪਰ ਹੁੰਦੇ ਲੇਟ ਕਾਲਜੋਂ ਹੋ ਗਈ ਵੇ,
ਆਏ ਹਾਏ ਹਾਏ ਏ
ਹੂੰ ਆਹ
ਪੱਕੇ ਪੇਪਰ ਹੁੰਦੇ ਲੇਟ ਕਾਲਜੋਂ ਹੋ ਗਈ ਵੇ। ਨੀ ਤੈਨੂੰ ਧੂਰੀ ਹੁਣੇ ਪਚਾਵਾਂ, ਮਗਰੋਂ ਮੈਂ ਪਟਿਆਲੇ ਜਾਵਾਂ। ਤੈਨੂੰ ਧੂਰੀ ਹੁਣੇ ਪਚਾਵਾਂ, ਮਗਰੋਂ ਮੈਂ ਪਟਿਆਲੇ ਜਾਵਾਂ। ਹੋ ਕੇ ਬਹਿ ਜਾ ਨੇੜੇ ਨੂੰ, ਛੁੱਟੀ ਮਿਲੀ ਤਾਂ ਫੇਰ ਵੀ ਲੈ ਜੂ ਮੁੜਦੇ ਗੇੜੇ ਨੂੰ।
ਆਏ ਹਾਏ ਹਾਏ
ਛੁੱਟੀ ਮਿਲੀ ਤਾਂ ਫੇਰ ਵੀ ਲੈ ਜੂ ਮੁੜਦੇ ਗੇੜੇ ਨੂੰ। ਵੇ ਉੱਠਦੇ ਹੌਲ ਤੇ ਜਿਹਾ ਮੇਰੇ, ਤੈਥੋਂ ਲੱਗਣੇ ਫੇਰ ਨੀ ਗੇੜੇ। ਉੱਠਦੇ ਹੌਲ ਤੇ ਜਿਹਾ ਮੇਰੇ, ਤੈਥੋਂ ਲੱਗਣੇ ਫੇਰ ਨੀ ਗੇੜੇ। ਐਕਸੀਡੈਂਟ ਕਰਾਵੇਂਗਾ ਰਮਲੇ ਵਾਂਗੂ ਯਾਰਾ ਵੇ ਗੱਡੀ ਨਵੀਂ ਭਨਾਵੇਂਗਾ। ਰਮਲੇ ਵਾਂਗੂ ਯਾਰਾ ਵੇ ਗੱਡੀ ਨਵੀਂ ਭਨਾਵੇਂਗਾ। ਨੀ ਚਾਹੋ ਫੁੱਟ ਜੇ ਗੱਡੀ ਮੇਰੀ, ਚਾਹੋ ਫੁੱਟ ਜੇ ਗੱਡੀ ਮੇਰੀ, ਪੂਰੀ ਕਰੂੰ ਤਮੰਨਾ ਤੇਰੀ। ਮਾਇਆ ਮੇਰੇ ਕੋਲ ਬਥੇਰੀ, ਗੱਡੀ ਨਵੀਂ ਲਿਆਵਾਂਗੇ। ਪਿੰਡ ਅਨਮੋਲ ਵਿੱਚ ਚੱਲ ਕੇ ਨੀ ਦੋਨੇ ਰੌਣਕ ਲਾਵਾਂਗੇ।
ਆਏ ਹਾਏ, ਮਿਰਜ਼ਾਪੁਰ ਚ ਕਹਿ ਦੇ, ਮਿਰਜ਼ਾਪੁਰ ਚ ਕਿ
ਹੈਂ,
ਮਿਰਚਾ।
ਮਿਰਜ਼ਾਪੁਰ ਚ ਜਾ ਕੇ ਦੁਬਾਰੇ ਕਹਿ ਦੇ, ਦੁਬਾਰੇ ਕਹਿ ਦੇ,
ਹੁਣ ਤਾਂ ਕਹਿਤਾ ਫਿਰ ਜਿਹੜਾ
ਚੱਲ ਬਸ ਠੀਕ ਹੈ, ਸੈ ਘੈਂਟ ਕਿਹਾ ਗਿਆ ਮੇਰੇ
ਦੁਬਾਰੇ ਕਹਿ ਦੇ।
ਨਾ ਪਿੰਡ ਅਨਮੋਲ ਵਿੱਚ ਕਹਿ ਨਹੀਂ ਕਿਸੇ
ਇਹ ਤਾਂ ਠੀਕ ਆ, ਮਿਰਜ਼ਾਪੁਰ ਵੀ ਕਹਿ।
ਕਿਹਾ ਗਿਆ ਘੈਂਟ ਹੈ ਤਾਂ।
ਇੱਕ ਮਿਰਜ਼ਾਪੁਰ
ਪਾਸ ਕਰਤੀ ਦੀ ਇਧਰੋਂ ਕਿ ਕੱਟ ਦੇਗਾ?
ਵਿਆਹ ਕਹਿੰਦਾ ਹੁਣ ਮਿਰਜ਼ਾਪੁਰ ਵਿੱਚ ਜਾ ਕੇ ਨੀ ਗੱਡੀ ਨਵੀਂ ਲਿਆਵਾਂਗੇ। ਹੁਣ ਸੁਣ ਇਹਨੂੰ ਦੁਬਾਰੇ ਤੂੰ
ਜੀ ਮਿੱਤਰੋ, ਕੈਸੇ ਹੋ? ਲਓ ਵੀ ਮਿੱਤਰੋ, ਅੱਜ ਦਾ ਬਲੌਗ ਤੁਸੀਂ ਦੇਖੋ ਵੀ ਕਿਵੇਂ ਲੱਗਿਆ, ਕਮੈਂਟ ਕਰਕੇ ਦੱਸਿਓ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੁਹਾਨੂੰ ਹੁਣ ਦਿਖਾਇਆ ਕਰਾਂਗੇ ਵੀ ਅਸੀਂ ਆਊਟ ਕੈਮਰੇ ਤੋਂ ਬਿਨਾਂ ਕਿਵੇਂ ਰਹਿਣੇ ਆ, ਅਸਲ ਜ਼ਿੰਦਗੀ ਮੇਰੀ ਕਿੱਦਾਂ ਦੀ ਹੈ, ਕਿੱਦਾਂ ਦਾ ਮਾਹੌਲ ਹੈ। ਤੇ ਆਪਣੇ ਬਲੌਗ ਵੱਧ ਤੋਂ ਵੱਧ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਅਗਲਾ ਬਲੌਗ ਆਇਆ ਜਾਂ ਅਸੀਂ ਧਮਾਕੇਦਾਰ ਲੈ ਕੇ ਆ ਰਹੇ ਹਾਂ, ਤੁਸੀਂ ਦੇਖੋ ਲੁੱਟ ਕਰਦੇ ਠਾਉਣੀਆਂ ਜਮਾਂ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਆਪਣੇ ਚੈਨਲ ਨੂੰ। ਇਹ ਆਪਣਾ ਖਾਸ ਚੈਨਲ ਹੈ, ਮੇਰਾ ਮੇਨ ਚੈਨਲ ਹੈ ਇਲਤੀ ਜੱਟ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਇਹਨੂੰ, ਕਮੈਂਟ ਕਰਕੇ ਦੱਸੋ ਮੈਨੂੰ ਤੂੰ ਵੀ ਬੋਲ
ਜੈ ਮਾਤਾ ਦੀ ਕਰਕੇ ਚੈਨਲ ਸਬਸਕ੍ਰਾਈਬ ਕਰੋ। ਹਾਂ, ਤੁਹਾਨੂੰ ਦੱਸਾਂ ਗੱਲ ਮੈਂ ਅਗਲੀ
ਕਰੋ।
ਨਹੀਂ ਫਿਰ ਦੂਜੇ ਲੋਟ ਕਰਾ ਲਾਂਗੇ ਆ ਕੇ।
ਅਗਲੇ ਬਲੌਗ ਵਿੱਚ ਮੈਂ ਪਾਣੀਆਂ ਮਾਰ ਕੇ ਦਿਖਾਉਂ ਫਿਰ।
ਨਹੀਂ ਦੂਜੇ ਲੋਟ ਕਰਾ ਲਾਂਗੇ ਆ ਕੇ ਜੇ ਨਾ ਕਰਿਆ।
ਹਾਂ, ਗੋਡੇ ਪੱਟ ਕੇ।
ਲੈ ਵੀ ਹੁਣ ਇਹ ਤੋਂ ਰੇਹ ਪਵਾਉਣੇ ਅਸੀਂ। ਇਹ ਕਹਿੰਦਾ ਮੈਂ ਕੈਮਰੇ ਮੂਹਰੇ ਨਹੀਂ ਰੇਹ ਪਾਉਂਦਾ,
ਸ਼ਰਮ ਮੰਨਦਾ।
ਬੜੀ ਸ਼ਰਮ ਮੰਨਦਾ। ਮੈਂ ਤਾਂ ਕਿਹਾ ਸੀ ਮੈਂ ਕੋਈ ਚੱਕਰ ਨਹੀਂ, ਕਹਿੰਦਾ ਨਹੀਂ ਯਾਰ ਕੈਮਰੇ ਮੂਹਰੇ ਨਹੀਂ ਪਾਉਣਾ ਕਹਿੰਦਾ। ਤੇ ਬਾਈ ਬਣ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਬਾਬੇ ਕਹੀ ਮਾੜਾ ਜਿਹਾ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ
ਵੀਡੀਓ ਨੂੰ ਸ਼ੇਅਰ ਸ਼ੇਅਰ ਕਰ ਦਿਆ ਕਰੋ,
ਡੀ ਐਚ ਜੀ ਕਰ ਦਿਆ ਕਰੋ।
ਚੈਨਲ ਨੂੰ ਕਹੇ ਸਬਸਕ੍ਰਾਈਬ ਕਰ ਲਓ।
ਡੀ ਐਚ ਕਰ ਦਿਆ ਕਰੋ।
ਹਾਂ
ਮੈਂ ਰੇ ਪਾ ਰਿਹਾ
ਹਾਂ, ਮਿਲਦੇ ਆ ਕਿ ਅਗਲੇ ਵਲੌਗ 'ਚ।
ਹਾਂ, ਗਾਣਾ ਮੈਂ ਲਿਖ ਕੇ ਦੇਊਂਗਾ।
ਹੂੰ
ਐਤਲੀ ਐਤਕੀ ਸਿੰਗਰ ਦਾ ਗਾਣਾ ਦਿਆ ਮੈਂ ਤੇ ਦੂਸਰੇ ਗੇੜੇ ਮੈਂ ਆਪਦਾ ਗਾਣਾ ਦੇਊਂ ਪਾ ਕੇ, ਕਾਜਲੇ ਦੀ ਧਾਰੀ ਨੈਣ ਕਰ ਲੈ ਪਟਾਰੀ।
ਹੂੰ ਆਏ ਹਾਏ, ਲੈ ਵੀ ਰੇਹ ਦੀਆਂ ਤਿਆਰੀਆਂ ਨੇ। ਚੰਗਾ ਬਾਏ, ਟਾਟਾ।
ਹਾਂ, ਬਾਏ ਟਾਟਾ ਜੀ।
ਹਾਂ, ਮਿਲਦੇ ਰਿਹਾ ਕਰਾਂਗੇ ਹੁਣ ਤਾਂ ਤੁਹਾਨੂੰ।
ਨਾਲ ਨਾਲ ਮਾਲੀ ਨੂੰ ਮੁੰਡੇ ਲੰਗੋਵਾਲ ਵਾਲੇ ਤੋਂ ਆਏ ਤੇ ਚੰਡੀਗੜ੍ਹ ਤੋਂ ਆਏ।
ਹਾਂ,
ਮੈਂ ਪਹਿਲਾਂ ਚ ਵੜ ਗਿਆ ਜਾ ਕੇ ਦੇਖੀ, ਪਹਿਲਾਂ ਚੱਕਿਆ ਨਹੀਂ ਬਲੌਗ।
ਮੇਰੇ ਵਿੱਚ ਭਰੀ।
ਭਰਤੀ ਤੇਰੀ ਵੀ ਵਿੱਚ।